So welcome back again guys. ਬਹੁਤ ਦਿਨ ਹੋ ਗਏ ਨਾ vlog ਨਹੀਂ ਸ਼ੂਟ ਕੀਤਾ ਤੇ ਆ ਗਏ ਇੱਕ ਵਾਰੀ ਫੇਰ vlog ਲੈ ਕੇ, ਹਨਾ। ਵੈਸੇ ਦੁਪਹਿਰ ਹੋ ਚੁੱਕੀ ਆ, 2-3 ਲਗਭਗ ਵੱਜ ਚੁੱਕੇ ਨੇ ਤੇ ਐਂਡ ਹੁਣ ਮੈਨੂੰ ਲੱਗਦਾ ਵੀ ਮੈਨੂੰ ਫੁੱਲ ਫੋਕਸ ਕਰਨਾ ਚਾਹੀਦਾ ਔਨ YouTube ਕਣੀ, ਕਿਉਂਕਿ ਬਹੁਤ ਹੀ ਜ਼ਿਆਦਾ ਘਰੇ ਵੀ ਕਹੀ ਜਾਂਦੇ ਨੇ ਵੀ ਨੌਕਰੀ ਨਹੀਂ, ਯੋ ਨਹੀਂ, ਵੋ ਨਹੀਂ, ਕਰੀਅਰ 'ਚ ਕੀ ਕਰੇਂਗਾ। ਮਤਲਬ ਜਿੱਦਾਂ ਦੇ ਆ ਏਜ 'ਚ ਆ ਕੇ ਹੁੰਦੇ ਨੇ, ਮਤਲਬ 18 ਟੂ I think 50 ਤੱਕ, 50 ਤੱਕ ਤਾਂ ਕਰਦੇ ਹੀ ਨਹੀਂ ਕਰਦੇ ਅਤੇ ਇੱਦੂ ਬਾਅਦ 'ਚ ਵੀ ਕਰੀ ਜਾਂਦੇ ਰਹਿੰਦੇ ਨੇ, ਬਟ ਲਗਭਗ ਸਟਾਰਟ ਹੋ ਜਾਂਦੇ ਨੇ 18 ਦੇ ਲਵੇ ਤਵੇ ਜਾ ਕੇ। ਸੋ ਵੀ ਹਾਈਟ ਨਹੀਂ ਹੈਗੀ ਅਤੇ ਤਾਂ ਯੋ ਨਹੀਂ ਹੈਗਾ, ਸਟੱਡੀ ਨਹੀਂ ਤੂੰ ਕਰਦਾ, ਠੀਕ ਆ, ਪੜ੍ਹਦਾ ਨਹੀਂ ਹੈਗਾ ਤੂੰ, ਕਈ ਹੋਊਗਾ, ਯੋ ਹੋਊਗਾ, ਐਂ ਕਰਿਆ ਕਰੇਗਾ, ਐਂ ਕਰਿਆ ਕਰੇਗਾ, ਮਤਲਬ ਕਿ। ਅਤੇ ਆਪਾਂ ਹੁੰਦੇ ਹਾਂ ਥੋੜ੍ਹੇ ਜਿਹੇ ਰਿਫਲੈਕਸ, ਠੀਕ ਆ, ਵੀ ਜਾਣ ਦਿਓ, ਕੁਛ ਨਹੀਂ ਹੁੰਦਾ, ਐਂ ਨਹੀਂ, ਯੋ ਨਹੀਂ, ਵੋ ਨਹੀਂ। ਇੱਕ ਤਰੀਕੇ ਨਾਲ ਉਹ ਵੀ ਠੀਕ ਨੇ ਵੀ ਮਤਲਬ ਕਿ ਹਰ ਇੱਕ ਨੂੰ ਹੁੰਦੀ ਆ, ਹਰ ਇੱਕ ਨੂੰ ਹੁੰਦੀ ਆ, ਹਰ ਇੱਕ ਪੇਰੈਂਟਸ ਨੂੰ ਤਾਂ ਹੁੰਦੀ ਹੁੰਦੀ ਆ, ਹੈ ਨਾ, ਵੀ ਮੇਰਾ ਬੱਚਾ, ਵੀ ਮੇਰਾ ਬੱਚਾ ਅਤੇ ਮਤਲਬ ਕਿ ਜਿਹੜੇ ਜਵਾਕ ਨੇਗੇ ਉਹ ਵਧੀਆ ਪੜ੍ਹ ਲਿਖ ਜਾਣ। ਪੜ੍ਹ ਲਿਖ ਜਾਣ ਨਹੀਂ, ਬੇਸਿਕਲੀ ਐਂ ਹੁੰਦਾ ਵੀ ਚਲੋ ਵੀ ਜੀ ਲੈਣ ਕਿਸੇ ਨਾ ਕਿਸੇ ਤਰੀਕੇ ਨਾਲ, ਵੀ ਵਧੀਆ ਜ਼ਿੰਦਗੀ ਜੀ ਲੈਣ, ਮਤਲਬ ਕਿ ਪੈਸਾ ਵੈਸਾ ਕਮਾਉਣ ਲੱਗ ਜਾਣ, ਬੇਸਿਕਲੀ ਆਹ ਹੁੰਦਾ ਗਾ। ਸੋ ਮੈਨੂੰ ਲੱਗਦਾ ਵੀ 3 ਸਾਲ ਬਹੁਤ ਰਹਿਣਗੇ YouTube ਕਣੀ। ਸੋ ਜਿੰਨਾ ਚਿਰ ਮੇਰੀ BA ਹੈਗੀ, ਓਨਾ ਚਿਰ ਮੈਂ ਇਹ ਸ਼ਪਥ ਲੇਤਾ ਹੂੰ ਕਿ ਵੀ YouTube ਕਣੀ ਮੈਂ ਫੁੱਲ ਧਿਆਨ ਦੇਊਂਗਾ, ਕਿਉਂਕਿ ਹੋਰ ਆਪਸ਼ਨ ਨਹੀਂ ਹੈਗੀ ਨਾ ਮੇਰੇ ਕੋਲੇ, ਕੋਈ ਵੀ ਆਪਸ਼ਨ ਨਹੀਂ ਹੈਗੀ ਮੇਰੇ ਕੋਲੇ ਹੋਰ, ਸਿਰਫ ਔਨ ਸਿਰਫ YouTube ਰਹਿ ਗਿਆ ਮੇਰੇ ਕੋਲੇ ਅਤੇ ਮੈਨੂੰ ਕਰਨਾ ਹੀ ਪਊਗਾ, ਮਤਲਬ ਕਿ ਮੇਰੇ ਕੋਲੇ ਕੋਈ ਆਪਸ਼ਨ ਬੀ ਨਹੀਂ ਹੈਗੀ। ਸੋ ਦੇਖਦੇ ਹਾਂ। ਅਤੇ ਅੱਜ ਫਿਲਹਾਲ ਆਪਾਂ ਪਾਣੀ ਪੂਣੀ ਲਾਈ ਜਾਂਦੇ ਸੀ, ਤੁਹਾਨੂੰ ਦਿਖਾਉਣਾ ਮੈਂ ਉਰਾਂ ਦਾ ਵਿਊ, ਅਤੇ ਵਿਊ ਦਿਖਾਉਣਾ ਅਤੇ ਬਾਕੀ ਸਕੂਲ 'ਚ ਵੀ ਚੱਲਾਂਗੇ। ਹਜੇ ਫਿਲਹਾਲ ਡੈਡੀ ਗਿਆ ਹੋਇਆ। ਵੈਸੇ ਮੈਂ ਤਾਂ ਕਦੇ ਪਾਣੀ ਪੂਣੀ ਲਾਇਆ ਨੀਗਾ, ਮੈਨੂੰ ਉਹ ਕੰਮ ਸਮਝਾ ਕੇ ਗਿਆ ਵੀ ਇੱਥੋਂ ਸਿਰਫ ਤੂੰ ਇੰਨੀ ਕਰਨਾ ਗਾ, ਵੀ ਜਦੋਂ ਕੁਛ ਨਹੀਂ ਕਰਨਾ, ਵੀ ਤੂੰ ਬੰਦ ਹੀ ਕਰਨਾ ਗਾ ਅਤੇ ਦੇਖ ਕੇ ਜਾਣਾ ਵੀ ਤੂੰ ਕਿਤੋਂ ਟੁੱਟੇ ਟੱਟੇ ਨਾ, ਵੀ ਤੂੰ ਉੱਥੋਂ ਦੁਬਾਰਾ ਤੋਂ ਵੀ ਪਾਣੀ ਰੋਕ ਦੀ, ਬਸ ਸਿੰਪਲ। ਆਪ ਹੀ ਬਦਲ ਬਦਲ ਕੇ ਵਗ ਗਿਆ ਉਹ। ਉਹ ਥੋੜ੍ਹਾ ਜਿਹਾ ਉਹ ਸੈੱਟ ਕਰਾਉਣ ਗਿਆ ਬੀੜ ਵਗੈਰਾ ਸੇ, ਕਿਉਂਕਿ ਵਿਆਹ ਵੂਹ 'ਤੇ ਮੈਂ ਤਾਂ ਜਾਂਦਾ ਨੀਗਾ। ਸੋ ਇਸ ਲਈ ਕੰਟੈਂਟ ਬਹੁਤ ਸੀ ਇਸ ਵਾਰ ਵੈਸੇ ਜੇ ਮੈਂ ਸ਼ੂਟ ਕਰਨਾ ਹੁੰਦਾ, ਬਟ ਚਲੋ ਕੋਈ ਨਹੀਂ, ਇਸ ਵਾਰ ਠੀਕ ਆ, ਕਰਾਂਗੇ ਕੁਛ ਨਾ ਕੁਛ ਤਾਂ। ਅਤੇ ਸੋ ਦੇਖਦੇ ਹਾਂ ਬਾਕੀ ਕੀ ਹੁੰਦਾ।
ਬੰਦ ਕਰ ਦਾਂਗੇ ਆਪਾਂ। ਤੇ ਜਦੋਂ ਵੀ ਉਹ ਹੋਇਆ, ਜਦੋਂ ਵੀ ਟੁੱਟਿਆ ਟੁੱਟਿਆ ਜਾਂ ਮਤਲਬ ਪਾਣੀ ਪੂਣੀ ਬਦਲਣਾ ਹੋਇਆ ਜਾਂ ਜੋ ਰਮ ਗਿਆ ਸਾਰਾ ਹਨਾ, ਅੱਧਾ ਅੱਧਾ ਘੰਟਾ ਦੋਨਾਂ 'ਚ ਕਿਆਰਿਆਂ 'ਚ ਛੱਡਣਾ ਗਾ ਤੇ ਛੱਡ ਦਾਂਗੇ ਆਪਾਂ, ਕੋਈ ਨਹੀਂ। ਸੋ ਜੀਪ ਦੀ ਹੁੱਡ ਤੋਂ ਜੱਟ ਨੇ ਮਾਰਿਆ ਲਲਕਾਰਾ ਨੀ। ਸੋ ਗੀਤ ਗੂਤ ਸੁਣੀ ਜਾਂਦੇ ਸੀ ਤੇ ਬਸ ਟਾਈਮ ਪਾਸ ਗੀਤਾਂ ਨਾਲ ਹੀ ਕਰ ਰਿਹਾ। ਵੈਸੇ ਜ਼ਿਆਦਾ ਹੀ ਸੁਣ ਰਿਹਾ ਅੱਜ ਕੱਲ੍ਹ ਗੀਤ ਮੈਂ ਥੋੜ੍ਹੇ ਜਿਹੇ। ਸੋ ਰਿਚਾਰਜ ਵਗੈਰਾ ਵੀ ਖਤਮ ਹੋ ਗਿਆ ਸੀ, ਹੁਣ ਦੁਬਾਰਾ ਤੋਂ ਕਰਾਇਆ। ਸੋ ਅੱਜ ਮੈਨੂੰ ਲੱਗਿਆ ਵੀ ਬਈ ਮੈਂ ਹੋਰ ਕੁਛ ਨਹੀਂ ਕਰ ਸਕਦਾ, ਸਿਰਫ YouTube ਹੀ ਕਰ ਸਕਦਾ ਮੈਂ। ਸੋ ਵੀ ਫਾਲਤੂ ਦੇ ਕੰਮਾਂ 'ਚ ਮੈਂ ਨਾ ਫਸਾਂ ਤਾਂ ਵਧੀਆ ਰਹੂਗਾ। ਸੋ ਗਾਈਜ਼, 3:30 ਹੋ ਗਏ, ਅੱਧਾ ਘੰਟਾ ਇਹ 'ਚ ਛੱਡਤਾ ਸੀ ਆਪਾਂ, ਹੁਣ ਅੱਧਾ ਘੰਟਾ ਇਹ 'ਚ ਛੱਡਣਾ ਗਾ। ਬਟ ਕਹੀ ਮਿਲ ਨਹੀਂ ਰਹੀ, ਮੈਨੂੰ ਲੱਗਦਾ ਡੈਡੀ ਘਰੀ ਧਰ ਗਿਆ ਕਹੀ। ਸੋ ਦੇਖਦਾ ਮੈਂ ਕਹੀ ਲੱਭਦਾ ਤੇ ਇਹ 'ਚ ਛੱਡ ਦਿੰਦੇ ਆਪਾਂ ਪਾਣੀ, ਇਹ 'ਚ ਛੱਡਦੇ ਹਾਂ ਹੁਣ। ਸੋ ਤਿੰਨੇ ਕਿਆਰੇ ਹੋ ਜਾਣਗੇ, ਛੱਡ ਕੇ ਫਿਰ 10-15, ਅੱਧਾ ਘੰਟਾ ਉਹ 'ਚ ਛੱਡ ਦਾਂਗੇ। ਚਲੋ ਹੁਣ ਕਹੀ ਲੱਭਦਾ ਮੈਂ, ਕਹੀ ਮਿਲ ਨਹੀਂ ਰਹੀ। ਕਿ ਆਉਣਾ ਹੁਣ। ਉਹ ਗਿੱਲੇ ਜਿਹੇ ਹੋ ਗਿਆ ਸੀ। ਹੁਣ ਜਾ ਕੇ ਉਹ ਕਰਦੇ ਹਾਂ, ਬਾਹਰ ਬਦਲਦੇ ਹਾਂ। ਸੋ ਇੱਥੇ ਟੰਗ ਦਿੰਦਾ ਮੈਂ ਇਹਨੂੰ, ਦੇਖੀ ਜਾਊ, ਜੇ ਤਾਂ ਡਿੱਗੀ ਜਾਊਗਾ। ਓਹੋ। ਸੋ ਗਾਈਜ਼, ਪਹਿਲਾਂ ਆਪਾਂ ਲੋਅਰ ਟੰਗ ਲਈ। ਸੋ ਜੇ ਮੈਨੂੰ ਸਿਖਾਇਆ ਵੀ ਪਹਿਲਾਂ ਖੋਲ੍ਹ ਲੈ, ਇਹਨੂੰ ਦੁਬਾਰੇ ਲਾਉਣਾ ਵੀ ਪਊ ਹਨਾ, ਤਾਂ ਆਪਾਂ ਇਹਨੂੰ ਇੱਥੇ ਧਰ ਦਿੰਦੇ ਹਾਂ। ਰੁਕ ਜਾ। ਪਹਿਲਾਂ ਖੋਲ੍ਹ ਲੈ, ਸ਼ਾਇਦ ਫਲੋ ਘੱਟ ਹੋ ਜਾਂਦਾ ਹੋਣਾ ਪਾਣੀ ਦਾ, ਉੱਧਰੋਂ ਬੰਦ ਛੇਤੀ ਹੋ ਜਾਂਦਾ ਹੁਣ I think. ਫੁੱਲ ਵਰਗੀ, ਫੁੱਲ ਵਰਗੀ। ਮਾਰੀ ਜਾਵੇ।
ਬਸ ਠੀਕ ਆ। ਡੈਡੀ ਵੀ ਆ ਉਧਰੋਂ। ਹਾਂ, ਬਸ ਅੱਧਾ ਘੰਟਾ ਇਹ 'ਚ ਪਾ ਕੇ ਫਿਰ 10-15 ਮਿੰਟ ਉਹ ਛੱਡ ਦਾਂਗੇ ਨਾ। ਅੱਛਾ, ਚੱਲ ਨਾ ਛੱਡਾਂਗੇ।
ਘੰਟਾ ਘੰਟੇ ਚ ਵੀ ਹਵਾ ਦੀ।
ਆਹ ਲੱਗ ਗਿਆ ਸੀ ਮੈਂ। ਗਾਇਸ, ਖੇਤੀ ਕਰਨ 'ਚ ਜਿੰਨਾ ਮਜ਼ਾ ਆਉਂਦਾ ਨਾ ਯਾਰ, ਵਾਹ, ਮਤਲਬ ਨੇਚਰ ਦੇ ਇੰਨਾ ਨਜ਼ਦੀਕ, I like it. ਖੇਤੀ ਕਰਦੇ ਹੁੰਦੇ ਨੇ, ਉਹ ਕਹਿੰਦੇ ਹੋਣਗੇ, ਆਹ ਖੇਤੀ ਭੈਣ, ਨੌਕਰੀ ਲਓ ਬਈ ਨੌਕਰੀ, ਐਵਰੀਥਿੰਗ is ਨੌਕਰੀ। ਕੀ ਨੇ ਯਾਰ ਬੰਦੇ। ਸਹੀ ਗੱਲ ਕਹੀ ਹੈ ਕਿਸੇ ਨੇ, ਕਹਿੰਦਾ ਦੂਜੇ ਦੇ ਹੱਥ 'ਚ ਲੱਡੂ ਵੱਡਾ ਲੱਗਦਾ। ਠੀਕ ਆ, ਹੁਣ ਮਤਲਬ ਕਿ ਹਾਂ, ਮੈਂ ਨਹੀਂ ਕਰੀ, ਮੇਰੇ ਘਰ ਦੇ ਨੇ ਉਹ ਵੀ ਕਹਿੰਦੇ ਨੇ ਨੌਕਰੀ, ਓ ਨੌਕਰੀ। ਸੋ ਇਸ ਲਈ ਮੈਂ ਤਾਂ ਕਹਿਣਾ ਵੀ ਯਾਰ ਸਾਰੇ ਬੰਦੇ ਕਰੋ, ਖੇਤੀ ਕਰੋ, ਕੋਈ ਨਾ ਕਰੋ ਨੌਕਰੀ। ਇੱਕ ਪਾਪਾ ਮੈਨੂੰ ਸਿਖਾ ਕੇ ਗਿਆ, ਕਹਿੰਦਾ ਪੱਟੇ ਦੇ ਲਵੇ ਨਾ ਲੱਗੀ ਤੇ ਪੱਲੀ ਪਾਈ ਕਹਿੰਦਾ ਉੱਤੇ। ਇਸ 5 ਕੁ ਮਿੰਟਾਂ ਤੱਕ ਮੈਂ ਆ ਵੀ ਖੋਲ ਦੂੰ ਨੱਕਾ ਤੇ ਇਹਨੂੰ ਖੋਲ ਕੇ ਹੁਣ ਬੰਦ ਕਰਕੇ ਬਸ ਚੱਲਦੇ ਆਂ ਫਿਰ ਆਪਾਂ ਸਕੂਲ 'ਚ ਇਸ ਤੋਂ ਬਾਅਦ 'ਚ, ਤੇ ਸਕੂਲ 'ਚ ਕਰਦੇ ਆਂ ਫਨ ਤੇ ਮਿਲਦੇ ਆਂ ਤੁਹਾਨੂੰ ਕੇਰਾਂ। ਇੱਥੇ ਵੀ ਦਿਖਾਊਂ ਇੱਕ ਦੋ ਕੁ ਵੀਡੀਓ, ਫਿਰ ਉੱਥੇ ਚੱਲਦੇ ਆਂ। ਬਸ ਖੋਲ ਦਿੰਦੇ ਹਾਂ, 5 ਮਿੰਟਾਂ ਨਾਲ ਤਾਂ ਕੀ ਹੁੰਦਾ ਨਾ, 5 ਮਿੰਟ ਪਹਿਲਾਂ ਖੋਲ ਦਿੰਦੇ ਹਾਂ। ਤਾਂ ਗਾਇਸ ਆਪਾਂ ਹੁਣ ਉੱਥੇ ਜਾ ਕੇ ਬੰਦ ਕਰ ਆਉਣੇ ਆ।
ਬਸ ਚੱਲਦੇ ਆਂ ਤੇ ਬਹੁਤ ਵਧੀਆ ਲੱਗਿਆ ਕੰਮ ਕਰਕੇ। ਤੇ ਬਸ ਸਕੂਲ 'ਚ ਜਾਂਦੇ ਹਾਂ ਹੁਣ ਆਪਾਂ ਤੇ ਮਿਲਦੇ ਆ ਤੁਹਾਨੂੰ ਉੱਥੇ। ਤੇ ਸੋਹਣਾ ਜੀ ਬਣਾਉ ਬਈ, ਆ ਮੁੰਡੇ ਬੈਠੇ ਸੀ।
Vlog ਵਿੱਚ ਸੋਹਣਾ ਆਵੇ।
ਤੇ ਹਾਂ ਹਾਂ, ਸੋਹਣਾ ਹੀ ਆ ਬਈ, ਜਮਾਂ ਸੋਹਣਾ ਹੀ ਤੂੰ, ਬਾਕੀ ਸੋਹਣਾ ਹੀ ਆ ਮੁੰਡਾ ਤੂੰ, ਬਾਕੀ ਸਨਲਾਈਟ ਪੈ ਰਹੀ ਆ, ਠੀਕ ਆ।
ਸੋਹਣਾ ਲੱਗਣਾ।
ਸੋਹਣਾ ਹੀ ਆ ਤੂੰ, ਠੀਕ ਆ।
ਇਫੈਕਟ ਭਾਵੇਂ ਤੋਂ ਵੱਧ ਲਾ ਦੇ।
ਹਾਂ, ਇਫੈਕਟ ਕੋਈ ਚੱਕਰ ਨਹੀਂ, ਇੱਕ ਵੀ ਨਹੀਂ ਲਾਉਂਦੇ ਆਪਾਂ, ਐਂ ਤੁਸੀਂ ਬਥੇਰੇ ਸੋਹਣੇ ਹੋ।
ਵਿੱਚ ਆਵੇ ਭਾਵੇਂ ਨਾ ਆਵੇ, ਖੁਸ਼ੀ ਆਵੇ ਭਾਵੇਂ ਨਾ ਆਵੇ। ਮੈਨੂੰ ਵਲੌਗ 'ਚ ਲਿਆ ਬਾਈ।
Vlog 'ਚ ਬਈ ਜ਼ਰੂਰ ਆਵੇਂਗਾ ਤੂੰ।
ਬਈ ਮੈਨੂੰ ਉਹ ਕਰ ਦੇਂਗਾ?
ਕੀ ਕਰ ਦੇਂਗਾ ਬਈ?
ਮਸ਼ਹੂਰ ਕਰ ਦੇਂਗਾ ਬਈ?
ਬਈ ਮਸ਼ਹੂਰ ਕਰ ਦਾਂਗੇ ਬਈ।
ਹੈਂ?
ਕਰ ਦਾਂਗੇ।
ਬਾਈ ਮੈਂ
2-3 ਦਿਨ ਬਸ ਆ ਜਾ ਆਪਣੇ ਵਲੌਗ 'ਚ, ਇਹ ਤੋਂ ਬਾਅਦ 'ਚ ਲਿੰਕ ਤੇਰੀ ਡਿਸਕ੍ਰਿਪਸ਼ਨ 'ਚ ਪਾ ਦਾਂਗੇ ਆਪਾਂ।
ਹਾਂ।
ਹਾਂਜੀ, ਬਸ ਫਿਰ ਮਸ਼ਹੂਰ, ਆਪਣੀ ਆਡੀਅੰਸ ਬਹੁਤ ਤਕੜੀ ਆ ਤੇ ਆਰਾਮ ਨਾਲ ਆ ਜਾਣਗੇ 20-30 ਕੇ। ਬਾਕੀ ਬਈ ਹੁਣ ਤੇਰੇ ਸਾਰੇ ਆ।
ਘੁਲਦੇ ਵੀ ਆ ਵੀ?
ਹੈਂ?
ਘੁਲਦੀ ਵੀ ਆ? ਆਡੀਅੰਸ ਘੁਲਦੀ ਆ?
ਘੁਲਦੀ ਆ ਬਈ ਜਮਾਂ।
ਹੈਂ?
ਹਾਂ।
ਵੀ ਕੁਸ਼ਤੀ?
ਕੁਸ਼ਤੀ ਬਈ।
ਹੈਂ?
ਹਾਂ।
ਕਬੱਡੀ 'ਚ ਤਕੜੇ ਨੇ?
ਨਾ ਨਾ ਬਈ, ਕੁਸ਼ਤੀ 'ਚ।
ਕੁਸ਼ਤੀ 'ਚ?
ਹਾਂ ਹਾਂ।
ਬਈ ਯਾਰ ਨਾ ਉਹ ਕਰਾਉਣਾ ਸੀਗਾ ਆਪਾਂ।
ਟੂਰਨਾਮੈਂਟ?
ਟੂਰਨਾਮੈਂਟ ਕਰਾਉਣੇ ਸੀ ਪਿੰਡ 'ਚ।
ਅੱਛਾ ਬਈ, ਆ ਜਾਣਗੇ ਬਈ, ਕੋਈ ਚੱਕਰ ਨਹੀਂ।
ਨਹੀਂ, ਆਪਾਂ ਬੈਡਮਿੰਟਨ ਦੇ ਕਰਾਉਣੇ ਆ।
ਹਾਂ ਹਾਂ ਬਈ।
ਤੇ ਉਹ ਦੇਖਣਾ ਹੈ।
ਹਾਂ ਬਈ, ਆ ਜਾਣਗੇ ਦੇਖਣ, ਕੋਈ ਚੱਕਰ ਨਹੀਂ। ਪਰ ਮੈਂ ਆਉਣਾ ਚਾਹੀਦਾ ਉੱਥੇ, ਮੈਂ ਜਿੱਥੇ ਆ ਗਿਆ ਬਸ ਆਡੀਅੰਸ ਤਾਂ ਮੈਂ ਐਂ ਆਉਂਦੀ ਆ, ਫਿਰ ਲੜਾਈਆਂ ਹੋ ਜਾਂਦੀਆਂ ਇੱਕ ਇੱਕ ਸੈਲਫੀ ਪਿੱਛੇ।
ਬਾਹਲੇ ਤਕੜੇ ਨੇ ਬਈ।
ਤਕੜੇ ਤਕੜੇ ਆਖਿਆ, ਬੜਾ ਆਖਿਆ, ਟੂਰਨਾਮੈਂਟ ਰਖਾਉਣੇ ਪੈਂਦੇ ਆ ਬਾਈ ਪਹਿਲਾਂ। ਜਿੱਥੇ ਆਉਣਾ ਪਹਿਲਾਂ ਲੜਨ ਲੱਗ ਜਾਂਦੇ ਆਪਸ 'ਚ, ਫਿਰ ਆਖਿਆ ਵੀ ਉਹ ਸੈਲਫੀ ਕਰਾ ਲੂ ਭਾਈ ਜਿਹੜਾ ਤਕੜਾ ਹੋਇਆ, ਫਿਰ ਘੁਲਾਉਣੇ ਪੈਂਦੇ ਨੇ ਉੱਥੇ, ਫਿਰ ਉੱਥੇ ਟੂਰਨਾਮੈਂਟ ਹੋ ਜਾਂਦੇ ਨੇ, ਫਿਰ ਉਹ ਪੱਕੀ ਟੂਰਨਾਮੈਂਟ ਉੱਥੇ ਮਤਲਬ ਕਿ ਸਾਲ ਦੀ ਸਾਲ ਫਿਰ ਪੈਂਦੇ ਨੇ ਉੱਥੇ ਟੂਰਨਾਮੈਂਟ ਆਈ ਵਾਰੀ।
ਨਾ ਵੀ ਕੱਟੇ ਦਾ ਨਾਂ ਅਸੀਂ ਬੁੱਧੂ ਰੱਖਿਆ।
ਅੱਛਾ।
ਤਕੜਾ ਹੋ ਜੂ?
ਹੋ ਜੂ ਬਈ, ਤਕੜਾ ਹੋ ਜੂ, ਹੋ ਜੂ, ਬਿਲਕੁਲ ਹੋ ਜੂ ਬਈ।
ਮੈਂ ਬੁੱਧੂ ਰੱਖਤਾ ਯਾਰ, ਕੋਈ ਫਰਕ ਤਾਂ ਨਹੀਂ ਪੈਂਦਾ? ਹੈਂ?
ਸੋ ਗਾਇਸ, ਚੱਲਦੇ ਆਂ ਤੇ ਸਕੂਲ 'ਚ, ਸਕੂਲ ਦਾ ਵਿਊ ਦਿਖਾਉਣਾ ਤੁਹਾਨੂੰ ਜਾ ਕੇ ਕਾਫੀ ਸਮੇਂ ਬਾਅਦ। ਸਕੂਲ ਬਣੀ ਜਾਂਦਾ ਗਾਇਸ ਇੱਧਰ। ਤੁਸੀਂ ਓਏ?
ਕਿਉਂ ਓਏ?
ਹਾਂ ਹਾਂ।
ਹਾਂ, ਹੁਣ ਤਾਂ ਪਾਣੀ ਲੈ ਕੇ ਆਇਆ। ਉਹ ਦੇਖ ਲੈ, ਸਾਈਕਲ ਗਿੱਲੇ ਪਿਆ ਹੈਗਾ।
ਆਹ ਭਰਤੀਆਂ।
ਚੱਲ ਯਾਰ।
ਨਹੀਂ ਯਾਰ ਬਈ ਯਾਰ, ਤੂੰ ਚੈਨਲ ਕਾਹਤੋਂ ਨਹੀਂ ਬਣਾਉਂਦਾ? ਪਹਿਲਾਂ ਤੂੰ ਮੈਨੂੰ ਐਂ ਦੱਸ ਬਈ।
ਰੱਬ ਤੋਂ ਡਰਦਾ ਬਈ ਅਸੀਂ।
ਚੈਨਲ ਕਾਹਤੋਂ ਨਹੀਂ ਬਣਾਉਂਦਾ ਬਈ ਯਾਰ?
ਛੱਤ ਵਾਲੇ
ਹੈਂ? ਆਪੇ ਛੱਡ ਦੂੰ।
ਛੱਡ ਦੇ।
ਆਪੇ ਛੱਡ ਦੂੰ। ਛੱਡ, ਫਿਰ ਮੈਂ ਪੱਟ ਦੂੰ।
ਜਾਇਆ ਕਰ, ਵਧੀਆ ਨਾਲ ਹੋ ਜਾ।
ਉਹ ਵੀਡੀਓ ਵੀ ਚੱਲ ਪਿਓ, ਸਾਡੀ ਵੀਡੀਓ ਨਾ ਲਿਆ ਕਰ ਕਦੇ।
ਲੈ ਬਈ ਲੈ ਲੈ, ਸੋਹਣੇ ਮੁੰਡਿਆਂ ਦੀ ਵੀਡੀਓ ਕਿਵੇਂ ਨਹੀਂ ਆਉਣਗੀਆਂ?
ਹਾਂਜੀ, ਸਤਿ ਸ੍ਰੀ ਅਕਾਲ।
ਆ ਗਿਆ ਮੁੰਡਾ ਵੀ, ਕਹਿੰਦੇ ਬਸ ਗਈ, ਚੱਲਦੇ ਆ ਹੁਣ ਇੱਥੋਂ। ਆਹੀ ਡੇ ਸੀ, ਆ ਜਾ ਆ ਜਾ। ਸ਼ਾਹ ਹਾਂ ਬਾਦਸ਼ਾਹ, ਬਾਦਸ਼ਾਹ ਹਾਂ ਬਾਦਸ਼ਾਹ, ਬਾਦਸ਼ਾਹ।
ਖੜਾ ਲਾ, ਬਾਹਲੇ ਵਧੀਆ ਰਹਾਂਗੇ, ਮਾੜਾ ਜਿਹਾ ਦੇਖ ਲਈਏ ਕੌਣ ਕੌਣ।
ਗੱਲ ਹੀ ਬੱਕਿਆ, ਵੀਡੀਓ ਦੂਰੋਂ ਹੀ ਬਣਾ ਲਈ ਹਨਾ, ਐਂ ਤਾਂ ਮੋਬਾਈਲ ਨਾਲ ਲੈ ਜਾਣਾ ਇੱਥੇ।
ਉਹ ਵੀਡੀਓ ਵੂਡੀਓ ਨਾ।
ਇੱਥੇ ਹੋਏ ਐ ਨਹੀਂ ਦੇਖ ਪੱਕੇ ਮੈਂ ਯਾਰ, ਪਿੰਡ ਵਾਲਾ ਪੱਕਾ।
ਕਦੇ ਕਾਤਲ।
ਲੜਾਈ ਹੋ ਗਈ ਬਾਈ ਯਾਰ, ਲੜਾਈ ਹੋਈ ਕਹਿੰਦੇ ਪਿੰਡ 'ਚ। ਪਾਣੀ ਪੂਣੀ ਪਿਆ ਕੇ ਗਾਈਜ਼, ਬਸ ਹੁਣ ਇਹਨਾਂ ਨੂੰ ਇੱਕ ਵਾਰੀ, ਬਸ ਫਿਰ ਆਪਾਂ ਫ੍ਰੀ ਆ। ਐਂਡ ਗਾਈਜ਼, ਬਸ ਇਹਨਾਂ ਨੂੰ ਪਾਣੀ ਪੂਣੀ ਪਿਆ ਤਾ ਹੁਣ ਆਪਾਂ, ਤੇ ਬਸ ਮੱਝ ਪੀ ਜਾਂਦੀ ਆ, ਤੋਂ ਬਾਅਦ ਫ੍ਰੀ ਆ। ਬਸ ਆਹੀ ਸੀ ਵਲੌਗ 'ਚ, ਤੇ ਇੱਕ ਅੱਧੀ ਚੀਜ਼ ਹੋਈ ਤਾਂ ਦਿਖਾਊਂਗਾ, ਨਹੀਂ ਬਸ vlog and. ਤੇ I hope bus next vlog ਆਉਣ ਵਾਲੀ ਹੈ ਜਲਦੀ, ਕੱਲ੍ਹ ਨੂੰ ਮਿਲਦੇ ਹਾਂ, ਬਾਏ। ਬਸ ਹੁਣ ਆਥਣੇ ਬੈਠੇ ਜੀ ਆਪਾਂ, ਤੇ ਬਸ ਹੁਣ ਸੌਂ ਜਾਂਗੇ।
ਤੇ ਮੁੰਡਾ
ਵਲੌਗ ਇੱਥੇ ਸਮਾਪਤ ਆਪਣਾ।